ਅ, ਅੱਜ ਜੋ ਮੋਦੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਇਆ ਪੰਜਾਬ ਵਾਸਤੇ ਕੰਪਨਸੇਸ਼ਨ ਦੇਣ ਦਾ ਐਲਾਨ ਕੀਤਾ, ਇੱਕ ਬੜਾ ਭੱਦਾ ਮਜ਼ਾਕ ਹੈ। ਮੈਂ ਅ, ਉਦਾਹਰਨ ਦੇਣਾ ਚਾਹੁੰਦਾ, ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਸੀ ਔਰ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤੇ ਮੈਂ ਪਹਿਲੇ ਦਿਨ ਜ਼ੀਰੋ ਓਵਰ ਦੇ ਵਿੱਚ ਆ ਕੇ ਜਦੋਂ ਫਲੱਡ ਆਇਆ ਬੋਲਿਆ ਔਰ ਉਹਨਾਂ ਨੇ ਉਸੇ ਦਿਨ ਹੀ ਜਿਹੜੀ ਇੱਕ ਕਮੇਟੀ ਬਣਾਤੀ, ਜਿਹਦੇ ਚੇਅਰਮੈਨ ਜੈ ਰਾਮ ਰਮੇਸ਼ ਜੀ ਬਣਾਏ ਔਰ ਉਹ ਇੱਕ ਹਫਤਾ ਜਿਹੜਾ ਪੰਜਾਬ ਦੇ ਦਾ ਉਹਨਾਂ ਨੇ ਦੌਰਾ ਕੀਤਾ, ਜਿੱਥੇ ਜਿੱਥੇ ਫਲੱਡ ਆਇਆ ਸੀ, ਤੇ ਉਹਨਾਂ ਨੇ ਸਾਢੇ ਬਾਰਾਂ ਸੌ ਕਰੋੜ ਰੁਪਇਆ ਦੀ ਜਿਹੜੀ ਹੈ ਉਸ ਵੇਲੇ, ਦੋ ਹਜ਼ਾਰ ਤੇਰਾਂ ਦੀ ਗੱਲ ਕਰ ਰਿਹਾ ਮੈਂ, ਉਸ ਵੇਲੇ ਇਹਨਾਂ ਨੇ ਅਹ, ਉਹਨਾਂ ਨੇ ਕੰਪਨਸੇਸ਼ਨ ਦਿੱਤਾ, ਜਿਹੜਾ ਬਾਰਡਰ ਏਰੀਆ ਨੂੰ ਸੱਤ ਸੌ ਕਰੋੜ ਤੱਕ ਇਕੱਲਾ ਬਾਰਡਰ ਦੇ ਏਰੀਏ ਨੂੰ ਦੇਤਾ। ਤੇ ਅੱਜ ਕਈ ਗੁਣਾ, ਮੈਂ ਦਸ- ਘੱਟੋ ਘੱਟ ਅੱਠ ਗੁਣਾ ਵੱਧ ਜਿਹੜਾ ਨੁਕਸਾਨ ਹੈ ਉਹ ਪੰਜਾਬ ਦਾ ਹੋਇਆ ਹੈ। ਤੇ ਮਾਨਯੋਗ ਪੀਐਮ ਸਾਹਿਬ ਨੇ ਇਕੱਲਾ ਸੋਲਾਂ ਸੌ ਕਰੋੜ ਰੁਪਇਆ ਅਨਾਉਂਸ ਕੀਤਾ, ਇੱਕ ਬੜਾ ਵੱਡਾ ਮਜ਼ਾਕ ਕੀਤਾ ਇਹਨਾਂ ਨੇ ਵੀ ਪੰਜਾਬ ਦੇ ਲੋਕ ਇਹਨੂੰ ਐਕਸੈਪਟ ਨਹੀਂ ਕਰਨਗੇ। ਇਹਨਾਂ ਨੂੰ ਚਾਹੀਦਾ ਘੱਟੋ ਘੱਟ ਸੱਤਰ ਹਜ਼ਾਰ ਕਰੋੜ ਰੁਪਇਆ ਪੰਜਾਬ ਦਾ ਜਿਹੜਾ ਹੈ, ਉਹ ਅਨਾਉਂਸ ਕਰਦੇ ਤਾਂ ਫਿਰ ਅਸੀਂ ਮੰਨਦੇ ਕਿ ਠੀਕ ਹੈ, ਇਹਨਾਂ ਨੇ ਪੰਜਾਬ ਦੇ ਜਿਹੜਾ ਇਹ ਏਰੀਆ ਡੁੱਬ ਗਿਆ ਹੈ, ਉਹਦੇ ਵਾਸਤੇ ਕੁਛ ਨਾ ਕੁਛ ਕੰਪਨਸੇਸ਼ਨ ਕੀਤਾ ਹੈ। ਇਹ ਬੜਾ ਵੱਡਾ ਜਿਹੜਾ ਝੂਠਾ ਮਜ਼ਾਕ ਕੀਤਾ ਇਹਨਾਂ ਨੇ। ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦਾ ਅੱਜ ਦੌਰਾ ਉਹਨਾਂ ਨੇ ਕੀਤਾ ਹੈ, ਇਹ ਇਹਨਾਂ ਨੂੰ ਉਸ ਇਸ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਰਨਾ ਚਾਹੀਦਾ ਸੀ, ਕਿਉਂਕਿ ਪੱਚੀ ਦਿਨ, ਤੀਹ ਦਿਨ ਹੋ ਗਏ, ਜਿਹੜਾ ਪਾਣੀ ਹੈ ਬੜੇ ਵੱਡੇ ਫਲੱਡ ਦੇ ਰੂਪ ਵਿੱਚ ਚੱਲ ਰਿਹਾ ਹੈ ਤੇ ਲੱਖਾਂ ਏਕੜ ਜ਼ਮੀਨ ਜਿਹੜੀ ਹੈ ਪੰਜਾਬ ਦੀ ਢਹਿ ਢੇਰੀ ਹੋ ਗਈ ਹੈ, ਮਕਾਨ ਡਿੱਗ ਗਏ, ਮਾਲੀ ਨੁਕਸਾਨ ਹੋ ਗਿਆ, ਪਸ਼ੂ ਮਰ ਗਏ, ਜਾਨੀ ਨੁਕਸਾਨ ਹੋ ਗਿਆ। ਇਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੇ ਬਹੁਤ ਲੇਟ ਕਰਤਾ। ਚਾਹੀਦਾ ਸੀ ਕਿ ਉਦੋਂ ਨਾਲ ਦੀ ਨਾਲ ਇਹਨਾਂ ਨੂੰ ਉੱਥੇ ਜਾ ਕੇ ਉਹਨਾਂ ਦੀ ਸਾਰ ਲੈਂਦੇ, ਪਰ ਇਹ ਪਤਾ ਨਹੀਂ ਕਿਸ ਦਬਾਅ ਕਰਕੇ ਗਏ ਹੈ, ਜਾਣ ਦਾ ਕੋਈ ਲੱਗ ਨਹੀਂ ਸੀ ਰਿਹਾ ਕਿ ਸ਼ਾਇਦ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਨਹੀਂ। ਤਾਂ ਮੈਂ ਸਮਝਦਾ ਕਿ ਇਹ ਇੱਕ ਬੜਾ ਵੱਡਾ ਪੰਜਾਬ ਦੇ ਨਾਲ ਅਨਿਆਂ ਹੋਇਆ ਹੈ। ਦੇਖੋ, ਇੱਕ ਬੀ ਬੀ ਐਮ ਦੀ ਜਿਹੜੀ ਸਾਡੇ ਉੱਥੇ ਬੋਰਡ ਬਣਿਆ ਹੈ, ਜਿਹੜਾ ਪਾਣੀ ਤੇ ਕੰਟਰੋਲ ਕਰਨ ਵਾਸਤੇ ਅ, ਬਣਾਇਆ ਗਿਆ ਹੈ, ਤੇ ਏਰੀਆ ਪੰਜਾਬ ਦਾ ਹੈ, ਉਹਦੇ ਵਿੱਚ ਪੰਜਾਬ ਦਾ ਇੱਕ ਵੀ ਮੈਂਬਰ ਨਹੀਂ। ਪੰਜਾਬ ਦਾ ਮੈਂਬਰ ਨਾ ਲੈਣਾ ਇਹ ਹੀ ਵੱਡਾ ਇਨਜਸਟਿਸ ਹੈ, ਅਨਿਆਂ ਹੈ ਕਿ ਜੇ ਪੰਜਾਬ ਦਾ ਕੋਈ ਮੈਂਬਰ ਹੁੰਦਾ, ਜਿਵੇਂ ਅ, ਮੌਸਮ ਵਿਭਾਗ ਨੇ ਅੱਜ ਤੋਂ ਦੋ ਮਹੀਨੇ ਪਹਿਲਾਂ ਹੀ ਕਹਿ ਤਾ ਕਿ ਇਸ ਵਾਰ ਬਹੁਤ ਜ਼ਿਆਦਾ ਜਿਹੜੀ ਹੈ ਬਾਰਿਸ਼ ਹੋਣੀ ਹੈ, ਕੰਟਰੋਲ ਤੋਂ ਬਾਹਰ ਹੋਣੀ ਹੈ, ਤੇ ਇਹਦੇ ਵਾਸਤੇ ਸਾਨੂੰ ਜਿਹੜਾ ਹੈ ਵੀ ਉਦੋਂ ਹੀ ਜਿਹੜੇ ਸਾਡੇ ਡੈਮ ਹੈ ਉਹਨਾਂ ਦੇ ਵਿੱਚੋਂ, ਰਣਜੀਤ ਸਾਗਰ ਡੈਮ ਹੈ, ਸਾਡੇ ਪੌਂਗ ਡੈਮ ਹੈ, ਉਹਨਾਂ ਵਿੱਚੋਂ ਪਾਣੀ ਉਹਨਾਂ ਉਹਨਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਸੀ, ਜਿਹੜਾ ਕਿ ਲੰਬਾ ਟਾਈਮ ਚੱਲਦਾ ਰਹਿੰਦਾ ਤੇ ਜਦੋਂ ਬਰਸਾਤ ਆਉਣੀ ਸੀ ਉਦੋਂ ਉਹ ਇਹ ਪਾਣੀ ਫਲੱਡ ਦਾ ਰੂਪ ਨਾ ਧਾਰਦਾ। ਇੱਕ ਤਾਂ ਇਹ ਬੜੀ ਵੱਡੀ ਜਿਵੇਂ ਪੰਜਾਬ ਨੂੰ ਮਾਰਨ ਵਾਲੀ ਗੱਲ ਹੈ। ਦੂਜਾ ਕਿ ਜਿਹੜੇ ਪੰਜਾਬ ਦਾ ਏਰੀਆ ਜਿੰਨਾ ਤਬਾਹ ਹੋਇਆ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਲੁਧਿਆਣਾ ਏਰੀਆ, ਨਵਾਂ ਸ਼ਹਿਰ, ਇਹ ਅੱਧੇ ਨਾਲੋਂ ਜ਼ਿਆਦਾ ਪੰਜਾਬ ਜਿਹੜਾ ਹੈ ਇਹ ਹੜ੍ਹਾਂ ਦੀ ਮਾਰ ਹੇਠ ਆ ਗਿਆ। ਅਤੇ ਦੂਜੇ ਪਾਸੇ ਘੱਗਰ ਦੇ ਜਿਹੜਾ ਪਟਿਆਲਾ, ਮਾਨਸਾ ਏਰੀਆ ਪੈਂਦਾ, ਉਹਦੇ ਵਿੱਚ ਵੀ ਕਾਫੀ ਜਿਹੜਾ ਫਲੱਡ ਦਾ ਇਹ ਨੁਕਸਾਨ ਹੋਇਆ। ਸੋ ਪੰਜਾਬ 'ਚੋਂ ਮੇਰੇ ਖਿਆਲ ਚੌਥਾ ਹਿੱਸਾ ਜਿਹੜਾ ਬਚਿਆ, ਬਾਕੀ ਸਾਰਾ ਪੰਜਾਬ ਜਿਹੜਾ ਉਹ ਤਬਾਹ ਹੋ ਗਿਆ। ਲੋਕਾਂ ਦੇ ਮਕਾਨ ਡਿੱਗ ਗਏ, ਕੋਠੀਆਂ ਡਿੱਗ ਗਈਆਂ ਅਤੇ ਕਿਸੇ ਨੇ ਸਾਰ ਸਾਰ ਨਹੀਂ ਲਈ। ਔਰ ਅਸੀਂ ਜਿਹੜੀ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਸੀ, ਅਸੀਂ ਮੈਨੂੰ ਆਪ ਨੂੰ ਤੀਹ ਦਿਨ ਤੋਂ ਬਾਅਦ ਟਾਈਮ ਹੋ ਗਿਆ ਕਿ ਮੈਂ ਬਾਰਡਰ ਦੇ ਏਰੀਏ ਦੇ ਵਿੱਚ ਹੀ ਉਹਨਾਂ ਦੇ ਲੋਕਾਂ ਦੀ, ਚਲੋ ਅਸੀਂ ਜੋ ਕਰ ਸਕਦੇ ਸੀ ਲੋਕਾਂ ਤੋਂ, ਲੋਕਾਂ ਦੀ ਜਿਹੜੀਆਂ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ, ਖਾ ਸਾਡੇ ਖਾਲਸਾ ਗਰੁੱਪ ਹੈ, ਹੋਰ ਬਾਕੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉੱਥੇ ਉਹਨਾਂ ਲੋਕਾਂ ਨੂੰ ਜਾ ਕੇ ਖਾਣ ਪੀਣ ਵਾਸਤੇ ਪਸ਼ੂਆਂ ਦਾ ਚਾਰਾ, ਦਵਾਈਆਂ, ਮਤਲਬ ਯਾਨੀ ਕਿ ਕਾਫੀ ਕੰਮ ਕੀਤਾ। ਪਰ ਸਰਕਾਰ ਵੱਲੋਂ ਕੋਈ ਇੱਕ ਵਾਰ ਵੀ ਨਾ ਕਦੇ ਬਿਆਨ ਦਿੱਤਾ ਗਿਆ। ਪਹਿਲੀ ਗੱਲ ਤਾਂ ਪੰਦਰਾਂ ਦਿਨ, ਵੀਹ ਦਿਨ ਇਹਨਾਂ ਨੇ ਨੈਚੁਰਲ ਡਿਜ਼ਾਸਟਰ ਹੀ ਨਹੀਂ ਐਲਾਨ ਐਲਾਨ ਕੀਤਾ ਪੰਜਾਬ ਨੂੰ। ਅੱਗੋਂ ਉਸ ਤੋਂ ਬਾਅਦ ਸਾਡੀ ਪੰਜਾਬ ਦੀ ਸਰਕਾਰ ਹੈ, ਉਹ ਅਜੇ ਵੀ ਸੁੱਤੀ ਪਈ ਹੈ। ਉਹਨੇ ਜਿਹੜੇ ਇਹ ਡਾਈਜੈਸਟਰ ਜ਼ੋਨ ਜਿਹੜਾ ਉਹ ਜਿਹੜਾ ਨੋਟੀਫਿਕੇਸ਼ਨ ਹੀ ਨਹੀਂ ਕੀਤਾ, ਜਿਹਦੇ ਨਾਲ ਕੋਈ ਸਰਕਾਰ ਦੇ ਫਲੱਡ ਦੇ ਪੈਸੇ ਉੱਥੇ ਲੱਗ ਸਕਣ, ਐਮ ਪੀ ਲੈਡ ਫੰਡ ਦੇ ਪੈਸੇ। ਮੈਨੂੰ ਪੰਦਰਾਂ ਦਿਨ ਹੋ ਗਿਆ, ਪੰਦਰਾਂ ਲੱਖ ਰੁਪਈਆ ਜੋ ਫ ਫਾਜ਼ਿਲਕਾ ਨੂੰ ਦਿੱਤਾ, ਦਸ ਲੱਖ ਰੁਪਇਆ ਫਿਰੋਜ਼ਪੁਰ ਨੂੰ ਦਿੱਤਾ, ਹੋਰ ਪੈਸੇ ਫੰਡਿੰਗ ਕੀਤੀ, ਉਹ ਅਜੇ ਨਿਕਲ ਨਹੀਂ ਸਕੇ। ਸੋ ਇਸ ਕਰਕੇ ਉਹ ਸਰਕਾਰਾਂ ਦਾ ਪਤਾ ਨਹੀਂ ਕੀ ਰਵੱਈਆ, ਲੋਕਾਂ ਨੂੰ ਮਾਰਨ ਵਾਸਤੇ ਲੱਗੇ ਹੈ। ਸੋ ਇਸ ਕਰਕੇ ਕੁਦਰਤ ਦੀ ਕਰੋਪੀ ਹੈ, ਉਹਦੇ ਨਾਲ ਅਸੀਂ ਕੁਝ ਕਰ ਨਹੀਂ ਸਕਦੇ। ਪਰ ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਲੋਕਾਂ ਦੀ ਫਸਲ ਤਬਾਹ ਹੋਈ ਹੈ, ਉੱਥੇ ਸਰਕਾਰ ਨੂੰ ਚਾਹੀਦਾ ਕਿ ਜੋ ਜ਼ਮੀਨ ਅੱਜ ਝੋਨਾ ਤਿਆਰ ਵੱਢਣ ਨੂੰ ਸੀਗਾ, ਉਹਦਾ ਘੱਟੋ ਘੱਟ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਜ਼ਿਮੀਂਦਾਰਾਂ ਦਾ ਇਹ ਨੁਕਸਾਨ ਹੋਇਆ, ਅਤੇ ਉਹਦੇ ਵਾਸਤੇ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਜਿਹੜਾ ਉਹ ਇਹਨਾਂ ਨੂੰ ਕੰਪਨਸੇਸ਼ਨ ਜ਼ਿਮੀਂਦਾਰਾਂ ਨੂੰ ਦੇਣਾ ਚਾਹੀਦਾ। ਸਾਡੇ ਅਬੋਹਰ, ਮਲੋਟ, ਜਿਹੜਾ ਸਾਡੇ ਫਾਜ਼ਿਲਕਾ ਹੈ, ਉਹ ਨਾਲੀ ਦੇ ਪਾਣੀ ਦੇ ਨਾਲ ਬੜਾ ਪਾਣੀ ਇਸ ਤੋਂ ਬਰਸਾਤ ਤੋਂ ਹੀ ਪਹਿਲਾਂ ਉਹ ਤਬਾਹ ਹੋ ਗਿਆ, ਦਸ ਦਸ ਫੁੱਟ ਪਾਣੀ ਸੀ ਉੱਥੇ। ਕਿੰਨੂ ਦੇ ਬਾਗ ਹੈ, ਕਿੰਨੂ ਦੇ ਬਾਗ ਜਿਹੜੇ ਹੈ ਉਹ ਸਾਰੇ ਸੁੱਕ ਗਏ, ਫਲ ਜਿਹੜਾ ਫਰੂਟ ਉਹਨਾਂ ਨੂੰ ਲੱਗਿਆ ਨਹੀਂ। ਜਿੰਨਾ ਵੀ ਏਰੀਆ ਉਹਦੇ 'ਚੋਂ ਤਬਾਹ ਹੋਇਆ, ਉਹਦੇ ਵਿੱਚ ਡੇਢ ਡੇਢ ਲੱਖ ਰੁਪਇਆ ਉਹਨਾਂ ਦਾ ਜਿਹੜਾ ਦੋ ਦੋ ਲੱਖ ਦਾ ਕਿੰਨੂ ਹੁੰਦਾ, ਜਿਹੜਾ ਪੂਰੇ ਇੰਡੀਆ ਨਹੀਂ ਵਰਲਡ 'ਚ ਕਿੰਨੂ ਉੱਥੋਂ ਜਾਂਦਾ, ਅਤੇ ਉਹ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਵੀ ਕੰਪਨਸੇਸ਼ਨ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ। ਅਤੇ ਅੱਗੇ ਤੋਂ ਮੇਰੀ ਇਹ ਵੀ ਸਰਕਾਰ ਨੂੰ, ਮੈਂ ਅੱਜ ਸਾਡੇ ਮੈਂ ਵਾਟਰ ਸੋਰਸ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਮੈਂ ਮੈਂਬਰ ਹਾਂ, ਮੈਂ ਅੱਜ ਵੀ ਉਹਨਾਂ ਨੂੰ ਇੱਕ ਆਪਣੇ ਵੱਲੋਂ ਉਹਨਾਂ ਦੇ ਇੱਕ ਲੈਟਰ ਦੇ ਕੇ ਆਇਆ ਕਿ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ, ਜਿੰਨੀ ਦੇਰ ਤੱਕ ਡੈਮ ਜਿਹੜਾ ਹੁਸ਼ਿਆਰਪੁਰ, ਗੁਰਦਾਸਪੁਰ ਏਰੀਏ ਦੇ ਵਿੱਚ ਨਹੀਂ ਬਣਾਇਆ ਜਾਂਦਾ, ਜਿਸ ਤਰ੍ਹਾਂ ਨੰਗਲ ਡੈਮ ਹੈ, ਰਣਜੀਤ ਸਾਗਰ ਡੈਮ ਹੈ, ਅਤੇ ਉਨੀ ਦੇਰ ਤੱਕ ਪੰਜਾਬ ਜਿਹੜਾ ਬਚ ਨਹੀਂ ਸਕਦਾ। ਬਰਸਾਤਾਂ ਹਰ ਸਾਲ ਹੋਣੀਆਂ, ਹਿਮਾਚਲ 'ਚ, ਜੰਮੂ 'ਚ ਜਿਹੜੀਆਂ ਬਰਸਾਤਾਂ ਹੁੰਦੀਆਂ, ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਉਹ ਪੰਜਾਬ ਵੱਲ ਜਿਹੜਾ ਪਾਣੀ ਆਉਂਦਾ। ਇੱਥੇ ਤਿੰਨ ਜਿਹੜੀ ਨਦੀਆਂ, ਜਿਵੇਂ ਸਾਡੇ ਰਾਵੀ ਹੈ, ਰਾਵੀ ਨੂੰ ਇੰਟਰਕਨੈਕਟ ਕੀਤਾ ਬਿਆਸ ਦੇ ਨਾਲ। ਕੁਛ ਪਾਣੀ ਬਿਆਸ ਦੇ ਨਾਲ ਆ ਜਾਂਦਾ, ਬਿਆਸ ਦਰਿਆ ਦਾ ਪੂਰਾ ਪਾਣੀ, ਰਾਵੀ ਦਰਿਆ ਦਾ ਕੁਛ ਹਿੱਸਾ ਅਤੇ ਸਤਲੁਜ ਦਾ ਪਾਣੀ, ਇਹ ਸਾਰਾ ਇਕੱਠਾ ਹੋ ਕੇ ਫਿਰੋਜ਼ਪੁਰ ਦੇ ਹਰੀਕੇ ਜਿੱਥੇ ਪੱਤਣ ਜਿਹਨੂੰ ਕਹਿੰਦੇ ਹੈ, ਜਿੱਥੇ ਇੱਕ ਉਹਨਾਂ ਨੇ ਪਾਣੀ ਇਕੱਠਾ ਕਰਕੇ ਨਹਿਰਾਂ 'ਚ ਦੇਣ ਵਾਸਤੇ ਰਾਜਸਥਾਨ ਦੀਆਂ, ਰਾਜਸਥਾਨ ਕਨਾਲ ਹੈ, ਗੰਗ ਕਨਾਲ ਹੈ, ਅਤੇ ਜੋਧਪੁਰ ਤੱਕ ਪਾਣੀ ਜਿਹੜਾ ਇੱਥੇ ਫਿਰੋਜ਼ਪੁਰ ਦੀ ਕੰਸਟੀਚੁਐਂਸੀ ਜਾਂਦਾ, ਉੱਥੇ ਇਕੱਠਾ ਕੀਤਾ ਜਾਂਦਾ। ਅਤੇ ਜਦੋਂ ਦੋਨਾਂ ਤਿੰਨਾਂ ਦਰਿਆਵਾਂ ਦਾ ਪਾਣੀ ਫਲੱਡ ਇੱਥੇ ਆਇਆ ਤਾਂ ਇੰਨਾ ਜ਼ਿਆਦਾ ਪਾਣੀ ਆਇਆ ਕਿ ਸਾਰੇ ਗੇਟ ਇੱਕੋ ਵਾਰੀ ਉਹਨਾਂ ਨੂੰ ਖੋਲ੍ਹਣੇ ਪਏ, ਅਤੇ ਉਹਨਾਂ ਗੇਟਾਂ ਖੋਲ੍ਹਣ ਦੇ ਨਾਲ ਪੂਰਾ ਫਿਰੋਜ਼ਪੁਰ ਤੋਂ ਲੈ ਕੇ ਫਿਰੋਜ਼ਪੁਰ ਤੱਕ, ਫਿਰੋਜ਼ਪੁਰ ਤੋਂ ਅੱਗੇ ਫਾਜ਼ਿਲਕਾ ਤੱਕ ਜਿਹੜਾ ਬਾਰਡਰ ਏਰੀਆ ਸਾਰੇ ਦਾ ਸਾਰਾ ਤਬਾਹ ਹੋ ਗਿਆ, ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਫਿਰੋਜ਼ਪੁਰ ਹਲਕੇ ਦਾ ਹੋਇਆ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਉਪਰਾਲਾ ਜਿਹੜਾ ਕਰਨਾ ਚਾਹੀਦਾ।
सर, अभी के क्या हालात हैं अगर बात करें तो?
ਅਭੀ ਵੀ ਪਾਣੀ ਉਸੀ ਤਰ੍ਹਾਂ ਚੱਲ ਉਸ ਤਰ੍ਹਾਂ ਹੀ ਚੱਲ ਰਿਹਾ। ਜਿਵੇਂ ਅੱਜ ਮੈਨੂੰ ਜੋ ਰਿਪੋਰਟ ਮਿਲੀ ਹੈ, ਇੱਕ ਫੁੱਟ ਪਾਣੀ ਜਿਹੜਾ ਡਾਊਨ ਹੋਇਆ, ਪਰ ਪਿੱਛੋਂ ਪਾਣੀ ਡੈਮ ਤੋਂ ਹੋਰ ਜ਼ਿਆਦਾ ਛੱਡ ਦਿੱਤਾ ਗਿਆ। ਇਸ ਕਰਕੇ ਪਾਣੀ ਦਾ ਜੇ ਪੰਦਰਾਂ ਕਿਲੋਮੀਟਰ ਜ਼ੀਰੋ ਲਾਈਨ ਤੋਂ ਲੈ ਕੇ ਪੂਰੇ ਬਾਰਡਰ ਦੇ ਉੱਪਰ ਪਾਣੀ ਪਾਣੀ ਹੈ, ਜਿਸ ਤਰ੍ਹਾਂ ਸਮੁੰਦਰ ਹੈ ਇਸ ਤਰ੍ਹਾਂ ਹੀ ਉੱਥੇ ਜਿਹੜਾ ਉਹ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਇਹ ਪਾਣੀ ਦੇ ਰੋਕਣ ਵਾਸਤੇ, ਇਹਦਾ ਬਚਾਅ ਕਰਨ ਵਾਸਤੇ ਸਰਕਾਰ ਨੂੰ ਜੋ ਅੱਜ ਮੈਂ ਪ੍ਰਪੋਜ਼ਲ ਦਿੱਤੀ ਹੈ, ਉਸ ਨੂੰ ਲੈ ਕੇ ਇਸ ਨੂੰ ਸਹੀ ਤਰੀਕੇ ਨਾਲ ਕਰਨਾ ਚਾਹੀਦਾ। ਡੈਮ ਬਣ ਜੇ, ਇੱਕ ਦਰਿਆ ਦਾ ਏਰੀਆ ਜਿਹੜਾ ਉਹ ਆਇਡੈਂਟੀਫਾਈ ਕੀਤਾ ਜਾਏ। ਉਹ ਜਿਹੜਾ ਦਰਿਆ ਦਾ ਏਰੀਆ ਹੈ ਉਹ ਮਾਲਕੀ ਜ਼ਮੀਨਾਂ ਦੇ ਵਿੱਚੋਂ ਦਰਿਆ ਲੰਘਦਾ, ਜਦੋਂ ਫਲੱਡ ਆਉਂਦਾ ਪੂਰਾ ਪਾਣੀ ਫੈਲ ਜਾਂਦਾ। ਉਸ ਨੂੰ ਖਟਾਈ ਕਰਕੇ ਉਹਦੇ ਬੰਨ੍ਹ ਬਣਾ ਕੇ, ਜੇ ਵੀਹ ਵੀਹ ਫੁੱਟ ਦਾ ਡੂੰਘਾ ਹੋਏਗਾ ਪਾਣੀ ਜਿਹੜਾ ਨੈਚੁਰਲੀ ਇਹ ਬਾਹਰ ਨਹੀਂ ਫੈਲਾਅ ਹੋਏਗਾ, ਅਤੇ ਲੋਕਾਂ ਦੀਆਂ ਫਸਲਾਂ ਵੀ ਬਚਣਗੀਆਂ, ਮਕਾਨ ਵੀ ਬਚਣਗੇ ਅਤੇ ਲੋਕ ਜਿਹੜੇ ਫਲੱਡ ਤੋਂ ਬਚ ਸਕਣਗੇ। ਇਹ ਮੇਰੀ ਅੱਜ ਦੀ ਜੋ ਪ੍ਰਪੋਜ਼ਲ ਹੈ ਮੈਂ ਦੇ ਕੇ ਆਇਆ। ਮੈਨੂੰ ਆਸ ਹੈ ਕਿ ਸਮਾਂ ਤਾਂ ਲੱਗੇਗਾ, ਪਰ ਇਹਨੂੰ ਅਸੀਂ ਪੂਰਾ ਜਿੰਨੀ ਤੱਕ ਪੂਰਾ ਨਹੀਂ ਹੁੰਦਾ ਉਨੀ ਦੇਰ ਤੱਕ ਅਸੀਂ ਕੋਈ ਸਾਹ ਨਹੀਂ ਲਾਂਗੇ, ਅਤੇ ਮਹਿਕਮੇ ਨੂੰ, ਸਰਕਾਰ ਨੂੰ ਇਹ ਜਿਹੜਾ ਅਸੀਂ ਦਿੰਦੇ ਰਹਾਂਗੇ ਤਾਂ ਕਿ ਇਹਦਾ ਇੱਕ ਪਲਾਨ ਬਣੇ, ਮਾਸਟਰ ਪਲਾਨ ਬਣੇ, ਅਤੇ ਜਿਹਦੇ ਨਾਲ ਇਕੱਲਾ ਪੰਜਾਬ ਨੂੰ ਨਹੀਂ, ਜਿਹੜਾ ਪਾਣੀ ਇੱਥੇ ਇਹ ਸਿਕਿਉਰ ਕਰਾਂਗੇ, ਇਸ ਪਾਣੀ ਦੇ ਨਾਲ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾ ਸਕਦਾ। ਪੰਜਾਬ ਦਾ ਜਿਹੜਾ ਕੁਛ ਏਰੀਆ ਜਿੱਥੇ ਪਾਣੀ ਜਿਹੜਾ ਹੈ ਅੱਜ ਅੱਸੀ ਫੁੱਟ 'ਤੇ ਜਿਹੜਾ ਵਾਟਰ ਲੈਵਲ ਚਲੇ ਗਏ, ਅਗਰ ਨਹਿਰੀ ਪਾਣੀ ਖੇਤਾਂ ਨੂੰ ਦੇ ਦਿਆਂਗੇ ਤਾਂ ਉਹ ਨੈਚੁਰਲੀ ਇਹ ਕਿ ਪਾਣੀ ਜਿਹੜਾ ਹੈ ਉਹ ਵਾਟਰ ਲੈਵਲ ਉੱਪਰ ਆ ਜਾਏਗਾ ਅਤੇ ਲੋਕਾਂ ਦੀ ਜ਼ਿੰਦਗੀ ਤੇਰੀ ਹੈ ਉਹ ਲੋਕਾਂ ਦੀ ਬਚ ਸਕੇਗੀ। ਸੋ ਇਸ ਕਰ ਤਰ੍ਹਾਂ ਦਾ ਜਿਹੜਾ ਪਲਾਨ ਹੈ ਉਹ ਸਾਡਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਪਾਸ ਕਰਾ ਕੇ ਇਹਨੂੰ ਲਾਗੂ ਕਰਾਈਏ।
क्या क्या की कंपनसेशन जो मर गए हैं उनके लिए और जो घायल हैं उनके लिए पचास हजार रुपए की घोषणा भी की गई है।
ਨਹੀਂ, ਦੇਖੀਏ ਤਾਂ ਮਜ਼ਾਕ ਹੈ। ਇੱਕ ਆਦਮੀ ਜੋ ਜਿਹੜਾ ਆਦਮੀ ਇੱਕ ਮਰ ਗਿਆ, ਜਿਹਦਾ ਸਾਰਾ ਪਰਿਵਾਰ ਜਿਹੜਾ ਹੈ ਉਹ ਉਹਨਾਂ 'ਤੇ ਡਿਪੈਂਡ ਸੀ, ਉਹਨੂੰ ਦੋ ਲੱਖ ਦੀ ਕਾਹਦੀ ਕੰਪਨਸੇਸ਼ਨ ਹੈ? ਮੈਂ ਇੱਕ ਮੈਂ ਉਦਾਹਰਨ ਦੇਣਾ, ਇੱਕ ਮੇਰੇ ਹਲਕੇ ਦੇ ਵਿੱਚ ਫਾਜ਼ਿਲਕਾ ਪਿੰਡ ਰੇਤੇ ਵਾਲੀ ਹੈ, ਉੱਥੇ ਇੱਕ ਕੱਲ੍ਹ ਪਰਸੋਂ ਜਿਹੜਾ ਇੱਕ ਨੌਜਵਾਨ ਸੀ, ਉਹ ਖੇਤ 'ਚ ਬੈਠਾ ਸੀ, ਪਸ਼ੂਆਂ ਦੇ ਵਾਸਤੇ ਉਹ ਉਹਨੇ ਬੰਨ ਬਣਾਇਆ ਸੀ। ਉਹ ਘਰ ਵਿੱਚ ਜਦੋਂ ਆਪਣੇ ਅੰਦਰ ਗਿਆ, ਉਹਨਾਂ ਨੇ ਭਾਂਡੇ ਚਾਹ ਪੀਣ ਵਾਸਤੇ ਜਾਂ ਜੋ ਬਣਾਉਣ ਲੱਗਿਆ ਤੇ ਉਹਦੇ ਵਿੱਚ ਸੱਪ ਬੈਠਾ ਸੀ। ਸੱਪ ਨੇ ਉਹਨੂੰ ਡਸ ਲਿਆ ਔਰ ਉਹ ਮੌਕੇ 'ਤੇ ਜਿਹੜਾ ਉਹਨੂੰ ਕੋਈ ਚੱਕ ਨਹੀਂ ਸਕਿਆ, ਕੋਈ ਇਲਾਜ ਨਹੀਂ ਕਰ, ਕਿਉਂਕਿ ਆਸੇ ਪਾਸੇ ਪੂਰਾ ਪਾਣੀ ਸੀ ਅਤੇ ਉਹ ਜਿਹੜਾ ਸੀ ਉਹਦੀ ਮੌਤ ਹੋ ਗਈ। ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ, ਘਰ ਵਾਲੀ ਉਹਦੀ ਪਹਿਲਾਂ ਮਰੀ ਹੋਈ ਹੈ, ਭਰਾ ਮਰਿਆ ਹੈ, ਭਰਜਾਈ ਮਰੀ ਹੈ, ਦਾਦੀ ਦਾਦਾ ਮਰੇ ਅਤੇ ਬੱਚੇ ਤਿੰਨ ਬੱਚੇ ਹੈ, ਇੱਕ ਸਤਾਰਾਂ ਸਾਲ ਦੀ ਕੁੜੀ ਹੈ, ਤਿੰਨ ਛੋਟੇ ਬੱਚੇ ਹੈ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ। ਅਤੇ ਉਹੋ ਜਿਹੇ ਲੋਕਾਂ ਨੂੰ ਇਹ ਸਰਕਾਰ ਦੋ ਹਜ਼ਾਰ ਰੁਪਇਆ ਕੰਪਨਸੇਸ਼ਨ ਦੇਗੀ ਅਤੇ ਇੱਕ ਕਿੰਨਾ ਮਜ਼ਾਕ ਹੈ ਕਿ ਤਬ ਇਹਨਾਂ ਦਾ ਜਿਹੜਾ ਘੱਟੋ ਘੱਟ ਇਹਨਾਂ ਨੂੰ ਕਰੋੜ ਰੁਪਇਆ ਜਿਹੜਾ ਉਹ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ। ਜਿਹੜੇ ਇਸ ਤਰ੍ਹਾਂ ਦੇ ਸਾਡੇ ਨੌਜਵਾਨ ਉੱਥੇ ਮਾਰੇ ਗਏ, ਪਸ਼ੂ ਮਾਰੇ ਗਏ, ਉਹਨਾਂ ਵਾਸਤੇ ਲੱਖ ਰੁਪਏ ਤੋਂ ਘੱਟ ਅੱਜ ਕੱਲ੍ਹ ਤਾਂ ਜਿਹੜੀ ਕੋਈ ਗਊ ਜਾਂ ਮੱਝ ਨਹੀਂ ਆਉਂਦੀ, ਜਿਹਦੇ ਨਾਲ ਉਹਨਾਂ ਨੂੰ ਉਹਨਾਂ ਦਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ, ਫਸਲ ਦਾ ਮੁਆਵਜ਼ਾ ਮਿਲਣਾ ਚਾਹੀਦਾ। ਲੋਕਾਂ ਦੀ ਜਿਹੜੀ ਇਹ ਅੱਜ ਇਹ ਦਰਿਆ ਦਾ ਪਾਣੀ ਹਟੇਗਾ ਅਤੇ ਬਿਮਾਰੀਆਂ ਫੈਲਣਗੀਆਂ, ਨਾਲ ਨਾਲ ਲੋਕਾਂ ਦੇ ਮਕਾਨ ਜਿਹੜੇ ਕੁਛ ਬਚੇ ਉਹਨਾਂ 'ਚ ਪਾੜ ਪੈ ਜਾਣਗੇ, ਉਹ ਡਿੱਗਣ ਦੇ ਕਿਨਾਰੇ ਹੋ ਜਾਣਗੇ। ਉਹਨਾਂ ਵਾਸਤੇ ਇੱਕ ਇੱਕ ਮਕਾਨ ਵਾਸਤੇ ਲੱਖ ਲੱਖ ਰੁਪਈਆ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ, ਤਾਂ ਕਿ ਲੋਕ ਸਮਝਣ ਕਿ ਸਾਡੀ ਸਰਕਾਰ ਹੈ, ਉਹਨੇ ਕੁਛ ਕੀਤਾ। ਵਰਨਾ ਇਹ ਦੋ ਹਜ਼ਾਰ ਦੇ ਨਾਲ ਤਾਂ ਮੇਰੇ ਖਿਆਲ ਤਾਂ ਕੁਛ ਵੀ ਨਹੀਂ ਹੈ। ਹਾਂਜੀ, ਕਿ ਇਹ ਸਰਕਾਰ ਨੂੰ ਚਾਹੀਦਾ ਕਿ ਇਹਦੀ ਸਾਰੀ ਇੱਕ ਟੀਮ ਟੀਮ ਬਣਾ ਕੇ, ਮੈਂ ਤਾਂ ਚਾਹੁੰਦਾ ਕਿ ਵੱਡੀ ਕਮੇਟੀ ਜਿਹੜੀ ਹੈ, ਜਿਸ ਤਰ੍ਹਾਂ ਵਾਟਰ ਸੋਰਸਸ ਹੈ ਜਾਂ ਕੋਈ ਐਮ ਪੀ ਏ ਦੇ ਨਾਲ ਲੈ ਕੇ ਅਫੀਸਰ ਦੇ ਨਾਲ ਐਮ ਪੀ ਦੀ ਡਿਊਟੀ ਲਗਾਉਣ, ਜਿਹੜੇ ਉਹ ਸਮਝਦੇ ਆ ਕਿ ਸਹੀ ਹੈ, ਇਹਦਾ ਪੂਰਾ ਜਿਹੜਾ ਹੈ ਉਹ ਸਰਵੇ ਕੀਤਾ ਜਾਏ, ਉਹਦਾ ਮੁਆਵਜ਼ਾ ਬਣਾਇਆ ਜਾਏ, ਤਾਂ ਕਿ ਲੋਕਾਂ ਨੂੰ ਇਹਦੀ ਰਾਹਤ ਜਿਹੜੀ ਉਹ ਮਿਲ ਸਕੇ।